ਇਸ਼ੂ ਬਣਾਉਣ ਦੀ ਤਾਂ ਗੱਲ ਹੀ ਹੈ।
ਇਸ਼ੂ ਹੈ ਯਾਰ, ਤਿੰਨ ਮਹੀਨੇ ਤੋਂ ਭਗਤ ਸਿੰਘ ਜੀ ਨੂੰ ਤੁਸੀਂ ਖੜਾ ਕਰਕੇ ਰੱਖਿਆ, ਇਨਾਗੁਰੇਟ ਨਹੀਂ ਕਰ ਰਹੇ।
ਸਰ, ਅੱਜ ਤੁਸੀਂ ਇੱਥੇ ਮੋਹਾਲੀ ਏਅਰਪੋਰਟ ਤੇ ਆਏ ਹੋ, ਕੀ ਕਾਰਨ ਹੈ ਤੇ ਕੀ ਅ, ਪੁਲਿਸ ਨਾਲ ਤੁਹਾਡੀ ਖਹਿਬਾਜ਼ੀ ਹੋਈ ਹੈ, ਕੀ ਕਾਰਨ ਰਿਹਾ?
ਮੈਂ ਇੱਥੇ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਹਾਂ ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸ਼ਹੀਦ ਆਜਮ ਦੀ ਸਟੈਚੂ ਜਿਹੜੀ ਹੈ, ਪ੍ਰਤਿਮਾ ਜਿਹੜੀ ਹੈ, ਉਹਨੂੰ ਢੱਕ ਕੇ ਰੱਖਿਆ ਹੋਇਆ ਹੈ। ਬੜੇ ਜ਼ੋਰ ਸ਼ੋਰ ਦੇ ਨਾਲ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਸਟੈਚੂ ਲਗਾਉਣ ਦੀ ਗੱਲ ਕਹੀ ਸੀ। ਕੇਂਦਰ ਸਰਕਾਰ ਨੇ ਇਸ ਏਅਰਪੋਰਟ ਦਾ ਨਾਮ ਹੀ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਨਾਮ ਤੇ ਰੱਖਿਆ। ਅਸੀਂ ਬੜੇ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਸਾਹਿਬ ਦੇ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਛੇ ਮਹੀਨੇ ਤੋਂ ਜ਼ਿਆਦਾ ਸਮੇਂ ਹੋ ਗਿਆ ਇਸ ਸਟੈਚੂ ਨੂੰ, ਭਗਤ ਸਿੰਘ ਜੀ ਦੀ ਪ੍ਰਤਿਮਾ ਨੂੰ ਬਣੇ, ਪਰ ਇਹਨੂੰ ਢੱਕ ਕੇ ਰੱਖਿਆ ਗਿਆ ਹੈ। ਸਾਡੇ ਮਾਨਯੋਗ ਸਰਕਾਰ ਕੋਲੋਂ, ਮਾਨਯੋਗ ਮੁੱਖ ਮੰਤਰੀ ਜੀ ਕੋਲ ਇੰਨਾ ਸਮੇਂ ਨਹੀਂ ਹੈ ਕਿ ਉਹ ਆ ਕੇ ਇਸ ਪ੍ਰਤਿਮਾ ਦਾ ਅਨਾਵਰਣ ਕਰਕੇ ਇਹਨੂੰ ਲੋਕਾਂ ਨੂੰ ਸਮਰਪਿਤ ਕਰ ਦੇਣ। ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਭਗਤ ਸਿੰਘ ਦੀ ਗੱਲ ਕਰਨ ਵਾਲੇ, ਭਗਤ ਸਿੰਘ ਦੀ ਪਗੜੀ ਬੰਨ੍ਹ ਕੇ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਇੰਨੀ ਅਸੰਵੇਦਨਸ਼ੀਲ ਹੈ ਕਿ ਭਗਤ ਸਿੰਘ ਜੀ ਦਾ ਸਟੈਚੂ ਢੱਕਿਆ ਪਿਆ ਹੈ। ਹਜ਼ਾਰਾਂ ਲੋਕ ਰੋਜ਼ ਨਿਕਲਦੇ ਆ, ਰੋਜ਼ ਦੇਖਦੇ ਆ ਕਿ ਯਾਰ ਇਹ ਸਟੈਚੂ ਕਦੋਂ ਖੁੱਲੇਗਾ, ਕਦੋਂ ਅਸੀਂ ਆਪਣੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਦਰਸ਼ਨ ਕਰ ਸਕਾਂਗੇ। ਸੋ ਮੈਂ ਤਾਂ ਅੱਜ ਸਰਕਾਰ ਨੂੰ ਇੱਥੋਂ ਖੜੇ ਹੋ ਕੇ ਬੇਨਤੀ ਕਰਨ ਆਇਆ ਕਿ ਭਾਈ, ਤੁਸੀਂ ਆਪਦੇ ਪੋਲੀਟੀਕਲ ਗੱਲਾਂ, ਆਪਣੇ ਨੇਤਾ ਅਰਵਿੰਦ ਕੇਜਰੀਵਾਲ ਨੂੰ ਖੁਸ਼ ਕਰਨ ਦੀਆਂ ਗੱਲਾਂ ਛੱਡ ਕੇ ਜਲਦੀ ਤੋਂ ਜਲਦੀ ਇਹਦਾ ਉਦਘਾਟਨ ਕਰੋ, ਅਨਾਵਰਣ ਕਰੋ। ਔਰ ਮੈਂ ਬਹੱਤਰ ਘੰਟੇ ਦਾ ਅਲਟੀਮੇਟਮ ਸਰਕਾਰ ਨੂੰ ਦੇ ਰਿਹਾ। ਬਹੱਤਰ ਘੰਟੇ 'ਚ ਅਗਰ ਸਰਕਾਰ ਨੇ ਇਸ ਪ੍ਰਤਿਮਾ ਦਾ ਅਨਾਵਰਣ ਨਹੀਂ ਕੀਤਾ ਤੇ ਮੋਹਾਲੀ ਦੇ, ਪੰਜਾਬ ਦੇ ਨੌਜਵਾਨ ਆਪ ਆ ਕਰਕੇ ਆਪਣੇ ਆਈਡੀਅਲ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਪ੍ਰਤਿਮਾ ਦਾ ਅਨਾਵਰਣ ਕਰਨਗੇ। ਭਗਵੰਤ ਮਾਨ ਸਾਹਿਬ ਨੂੰ ਇਹ ਚੇਤਾਵਨੀ ਦੇਣ ਲਈ ਅੱਜ ਮੈਂ ਇੱਥੇ ਆਇਆ।
ਜਿਹੜੇ ਮੋਹਾਲੀ ਪੁਲਿਸ ਵੱਲੋਂ ਲਗਾਤਾਰ ਤੁਹਾਨੂੰ ਇੱਥੋਂ ਹਟਾਉਣ ਦੀ ਗੱਲ ਕਹੀ ਜਾ ਰਹੀ ਹੈ ਤੇ ਅ- ਆਲਾ ਅਧਿਕਾਰੀ ਵੀ ਪਹੁੰਚੇ।
ਦੇਖੋ, ਮੈਂ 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 ਤਾਂ ਇਹਦੇ ਸਿਰਫ ਇੰਨਾ ਹੀ ਕਹਿਣਾ ਕਿ ਅਸੀਂ ਤਾਂ ਬੜੇ ਸ਼ਾਂਤੀਮਈ ਤਰੀਕੇ ਨਾਲ ਸਿਰਫ ਮੁਆਇਨਾ ਹੀ ਕਰਨ ਆਏ ਹਾਂ। ਸਿਰਫ ਇਹ ਗੱਲ ਦੇਖਣ ਆਏ ਹਾਂ ਕਿ ਕਿਉਂ ਭਗਤ ਸਿੰਘ ਜੀ ਦੀ ਸਟੈਚੂ ਦਾ ਅਨਾਵਰਣ ਨਹੀਂ ਹੋ ਰਿਹਾ। ਮੈਨੂੰ ਸਮਝ ਨਹੀਂ ਆਉਂਦੀ ਕਿ ਸਾਡੇ ਇੱਥੇ ਆਉਣ ਨਾਲ, ਭਗਤ ਸਿੰਘ ਜੀ ਦੇ ਬੁੱਤ ਦਾ ਸਿਰਫ ਮੁਆਇਨਾ ਕਰਨ ਦੇ ਨਾਲ ਕਿਹੜਾ ਲਾਅ ਐਂਡ ਆਰਡਰ ਖਰਾਬ ਹੋ ਜਾਂਦਾ ਹੈ। ਇਹ ਬੇਸਿਕਲੀ ਜਨਰਲ ਡਾਇਰ ਦੀ ਸੋਚ ਹੈ ਸਰਕਾਰ ਦੀ, ਔਰ ਪੁਲਿਸ ਜਿਹੜੀ ਆ ਉਹਦਾ ਇੱਕ ਜਿਹਨੂੰ ਕਹਿ ਲਓ ਕਿ ਮ, ਸਰਕਾਰ ਦਾ ਹੱਥਕੰਡਾ ਬਣੀ ਹੋਈ ਹੈ, ਸਰਕਾਰ ਦੇ ਇਸ਼ਾਰਿਆਂ ਤੇ ਚੱਲਦੇ ਆ। ਕੋਈ ਲੋਕਤੰਤਰ ਦੇ ਅਧਿਕਾਰਾਂ ਦੀ ਇਹਨਾਂ ਨੂੰ ਕਦਰ ਨਹੀਂ ਹੈਗੀ। ਲੇਕਿਨ ਅਸੀਂ ਇਹਨਾਂ ਗੱਲਾਂ ਤੋਂ ਨਾ ਡਰਨ ਵਾਲੇ ਆ, ਨਾ ਪਰਵਾਹ ਕਰਨ ਵਾਲੇ ਆ। ਬਹੱਤਰ ਘੰਟੇ ਦਾ ਅਲਟੀਮੇਟਮ ਹੈ ਪੰਜਾਬ ਸਰਕਾਰ ਕੋਲੇ, ਬਹੱਤਰ ਘੰਟੇ ਦੇ ਅੰਦਰ ਅੰਦਰ ਇਸ ਪ੍ਰਤਿਮਾ ਦਾ ਅਨਾਵਰਣ ਹੋਣਾ ਚਾਹੀਦਾ।
ਤੁਹਾਡੇ ਵੀ ਧਿਆਨ ਚ ਆ ਵੀ ਕੋਡ ਆਫ ਕੰਡਕਟ ਕਰਕੇ ਹੋਇਆ ਹੈ।
ਕੋਈ ਕੋਡ ਆਫ ਕੰਡਕਟ ਨਹੀਂ ਹੈ ਬਾਈ ਇਲੈਕਸ਼ਨ ਕੋਈ। ਨਾ ਨਾ ਨਾ, ਅਰੇ ਯਾਰ, ਕੋਡ ਆਫ ਕੰਡਕਟ ਪੋਲੀਟੀਕਲ ਲੀਡਰਾਂ ਦੇ ਹੈ, ਪੋਲੀਟੀਕਲ ਲੀਡਰਾਂ ਦੇ ਕੋਡ ਆਫ ਕੰਡਕਟ ਹੈ।
ਇਨੋਗ੍ਰੇਸ਼ਨ ਦਾ ਪਹਿਲਾਂ ਡੇਟ ਸੀਗੀ, ਕੋਡ ਆਫ ਕੰਡਕਟ ਕਰਕੇ, ਪਰ ਕਾਹਦੇ ਵਾਸਤੇ ਬਣਾਉਣਾ?
ਕੋਈ ਵੀ ਐਡਮਿਨਿਸਟ੍ਰੇਸ਼ਨ ਆ ਕੇ ਇਨਾਗੁਰੇਟ ਕਰ ਸਕਦੀ ਸੀ, ਪੋਲੀਟੀਕਲ ਲੀਡਰ ਨਹੀਂ ਆ ਸਕਦੇ। ਤੁਸੀਂ ਸਿਰਫ ਆਪ ਹੀ ਤੱਕ ਤੁਸੀਂ।
ਇਹ ਤਾਂ ਵੀ ਜਿਹੜੀ ਇਨੋਗ੍ਰੇਸ਼ਨ ਹੋਈ ਹੈ ਉਹਦੇ ਕਰਕੇ ਹੀ ਹੈ।
Boss, this is none of your business ਯਾਰ, why are you arguing with us?
ਤੁਸੀਂ ਕਾਹਨੂੰ ਇਸ਼ੂ ਬਣਾਈ ਜਾਂਦੇ ਹੋ ਭਾਜੀ? ਕਾਹ ਤੋਂ ਤੁਸੀਂ ਕਰ ਰਹੇ ਹੋ? ਅਸੀਂ ਤਾਂ ਤੁਹਾਨੂੰ ਦੱਸ ਰਹੇ ਹਾਂ ਵੀ ਅਸੀਂ ਤਾਂ ਤੁਹਾਨੂੰ ਇਹ ਦੱਸਿਆ ਵੀ ਇੱਥੇ ਸਿਕਿਉਰਿਟੀ ਰੀਜ਼ਨਸ ਨੇ, ਸਾਡੇ ਇਨੋਗ੍ਰੇਸ਼ਨ ਹੈ।
ਅਸੀਂ ਤਾਂ ਕਰ ਹੀ ਨਹੀਂ ਰਹੇ, ਤਾਂ ਆਪਣਾ ਕੰਮ ਕਰ ਰਹੇ ਹਾਂ। ਅਸੀਂ ਤੁਹਾਡੀ ਗੱਲ ਸੁਣ ਲਿਆ, ਕੋਈ ਗੱਲ ਨਹੀਂ, ਕੋਈ ਸਿਕਿਉਰਿਟੀ ਰੀਜ਼ਨ ਨਹੀਂ ਹੈਗਾ ਜੀ।
ਤੁਸੀਂ ਨਾ ਉਦਾਂ ਦੀ ਫੋਟੋ ਫੋਟੋਜ਼ ਲਓ।
ਨਾਰਮਲ ਸਿੰਪਲ ਗੱਲ ਹੈ।
ਅਸੀਂ ਕੋਈ ਸਿਕਿਉਰਿਟੀ ਨੂੰ ਹਾਰਮ ਨਹੀਂ ਕਰ ਰਹੇ।
ਖੜੇ ਹੋ ਕੇ ਮੁਆਇਨਾ ਕਰ ਰਹੇ ਸੀ, ਤੁਸੀਂ ਉਹਨੂੰ ਨਾ ਨਾ ਰੋਕੋ।
ਤੁਸੀਂ ਐਵੇਂ ਇਸ਼ੂ ਬਣਾਉਣ ਦੀ ਤਾਂ ਗੱਲ ਹੀ ਹੈ।
ਅਸੀਂ ਕੋਈ
ਇਸ਼ੂ ਹੈ ਯਾਰ, ਤਿੰਨ ਮਹੀਨੇ ਤੋਂ ਭਗਤ ਸਿੰਘ ਜੀ ਨੂੰ ਤੁਸੀਂ ਖੜਾ ਕਰਕੇ ਰੱਖਿਆ, ਇਨਾਗੁਰੇਟ ਨਹੀਂ ਕਰ ਰਹੇ। ਇਸ਼ੂ ਨਹੀਂ ਹੈ ਪੰਜਾਬ ਦੇ ਲੋਕਾਂ ਲਈ?
ਇਹਦੀ ਤਾਂ ਹੈ, ਫਿਕਸ ਹੋ ਚੁੱਕੀ ਹੈ ਇਨੋਗ੍ਰੇਸ਼ਨ ਡੇਟ ਆ, ਉਸੇ ਕਰਕੇ ਹੈ।
ਕੋਈ ਗੱਲ ਨਹੀਂ, ਦੱਸ ਦੇਣ ਸੀਐਮ ਸਾਹਿਬ, ਅਸੀਂ ਫੜ ਲਾਂਗੇ।
ਉਹ ਤੁਹਾਨੂੰ ਦੱਸ ਪੁੱਛ ਲਓ ਜਾ ਕੇ ਉਹਨਾਂ ਤੋਂ, ਤੁਸੀਂ ਕਰਨੀ ਹੈ।
ਤੁਹਾਨੂੰ ਤਾਂ ਕੁਝ ਕਹਿ ਹੀ ਨਹੀਂ ਰਹੇ ਅਸੀਂ ਅਸੀਂ ਤੁਹਾਨੂੰ ਕੁਝ ਕਹਿ ਰਹੇ ਅਸੀਂ?
ਬ੍ਰਦਰ, ਮੈਂ ਫਿਰ ਉਹੀ ਬਾ- ਬਣਾਉਣਾ, ਤੁਸੀਂ ਬਣਾ ਲਓ ਇਸ਼ੂ, ਤਾਂ ਗੱਲ ਹੈ, ਪਰ ਨਾ- ਤੁਸੀਂ ਤਾਂ ਤੁਸੀਂ ਜਿਹੜੀ ਗੱਲ ਤੇ ਜਾਣਾ ਹੈ, ਤੁਸੀਂ ਜੋ ਆਪਦਾ ਅ- ਕਰਨਾ ਉਹ ਕਰ ਲਓ, ਮੈਂ ਤੁਹਾਨੂੰ ਮਨਾ ਨਹੀਂ ਕਰਦਾ।
ਨਹੀਂ ਨਹੀਂ, ਇਸ਼ੂ ਹੈਗਾ, ਇਸ਼ੂ ਬਣਾਉਣਾ ਨਹੀਂ, ਇਸ਼ੂ ਹੈਗਾ। This is the issue. Issue ਹੈਗਾ। ਕਿੰਨੇ ਮਹੀਨੇ ਤੋਂ ਸਟੈਚੂ ਲੱਗਿਆ ਦੱਸੋ?
ਪਰ ਪ੍ਰੋਬਲਮ ਸਿਰਫ ਇਸੇ ਗੱਲ ਦੀ ਆ ਵੀ ਜੇ ਫੋਟੋਜ਼ ਵਗੈਰਾ ਲਾਓਗੇ, ਕਿਸੇ ਨੂੰ ਆਈਡੀਆ ਮਿਲ ਸਕਦਾ ਸ਼ਰਾਰਤੀ ਅਨਸਰ ਨੂੰ।
ਨਹੀਂ ਨਹੀਂ, ਕੋਈ ਸਾਰਾ ਪੰਜਾਬ ਦੇਖ ਰਿਹਾ ਯਾਰ, ਲੋਕੀ ਰੋਜ਼ ਹਜ਼ਾਰਾਂ ਲੋਕ ਲੰਘ ਕੇ ਦੇਖ ਨਹੀਂ ਰਿਹਾ ਕਿ ਏਅਰਪੋਰਟ ਬੰਦ ਹੈ?
ਉਰੇ ਸੀਐਮ ਆ, ਇੱਥੇ ਇੱਥੇ ਫੰਕਸ਼ਨ ਹੋਣਾ ਹੋਊਗਾ, ਉਹਦੀ ਸਿਕਿਉਰਿਟੀ ਲੈਪਸ ਹੋ ਸਕਦੀ ਹੈ।
ਕੋਈ ਗੱਲ ਨਹੀਂ, ਤੁਸੀਂ ਕਰ ਲੈਣਾ, ਕੋਈ ਸਿਕਿਉਰਿਟੀ ਲੈਪਸ ਨਹੀਂ ਹੁੰਦੀ, ਕੋਈ ਸਿਕਿਉਰਿਟੀ ਲੈਪਸ ਨਹੀਂ ਹੁੰਦਾ।
ਉਹ ਤੁਹਾਡੇ ਤੇ ਆਉਣਾ ਇਸ ਗੱਲ ਦਾ ਵੀ ਯਾਰ ਸਾਰੇ ਇਹਨਾਂ ਨੇ ਉਹ ਕਰੀ ਹੈ।
ਨਾ ਨਾ ਨਾ, ਹਜ਼ਾਰਾਂ ਲੋਕ ਲੰਘ ਰਹੇ, ਕਿਹੜੀ ਸਿਕਿਉਰਿਟੀ ਲੈਪਸ ਹੋ ਰਹੀ?
ਬਿਲਕੁਲ, ਮੈਂ ਤੁਹਾਨੂੰ ਪਰਸਨਲੀ ਇਸੇ ਕਰਕੇ ਦੱਸ ਰਿਹਾ, ਮੇਰਾ ਕੋਈ ਤੁਹਾਡੇ ਨਾਲ ਮੇਰਾ ਜਿੱਤਣ ਦਾ ਮਕਸਦ ਨਹੀਂ ਕੋਈ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਨਾ ਕਰੋ ਪ੍ਰੈਸ ਕਾਨਫਰੰਸ ਨਾ, ਸਿਰਫ ਮੇਰਾ ਇੱਕੋ ਹੀ ਮਕਸਦ ਹੈ।
This is the issue, this is the issue. ਚੱਲ ਯਾਰ, ਤੂੰ ਬਹਿਸ ਨਾ ਕਰ, ਅਸੀਂ ਅਸੀਂ ਕਰਨੀ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ, ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।